ਇਹ ਈਰਾਨ ਦਾ ਮਹਾਨ ਸੂਫੀ ਸੰਤ, ਇਹਦੇ ਦੋ ਗ੍ਰੰਥ ਨੇ, ਗੁਲਿਸਤਾਨ ਤੇ ਬੋਸਤਾਂ। ਹੁਣ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਗਵਰਨਮੈਂਟ ਨੇ ਛਾਪ ਦਿੱਤੇ ਨੇ, ਪੰਜਾਬੀ ਦੇ ਛਾਪ ਦਿੱਤੇ ਨੇ, ਗੁਲਿਸਤਾਨ, ਬੋਸਤਾਂ। ਉਂਝੇ ਪਰਸ਼ੀਅਨ ਦੇ ਚ, ਮੂਲ ਫਾਰਸੀ ਦੇ ਚ ਨੇ। ਇਹ ਫਕੀਰ ਸ਼ੇਖ ਸਾਦੀ ਕਹਿੰਦਾ ਹੈ, ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਤੋਂ ਬੜਾ ਦੁਖੀ ਹਾਂ, ਮਿੱਤਰਾਂ ਤੋਂ ਬੜਾ ਦੁਖੀ ਹਾਂ। ਕਿਉਂ? ਲੋਕੀ ਮਿੱਤਰ ਲੱਭਦੇ ਨੇ, ਲੋਕੀ ਤੇ ਦੋਸਤ ਲੱਭਦੇ ਨੇ, ਤੂੰ ਦੋਸਤਾਂ ਤੋਂ ਕਿਉਂ ਔਖਾ ਹੈ, ਮਿੱਤਰਾਂ ਤੋਂ ਕਿਉਂ ਔਖਾ ਹੈ? ਕਹਿੰਦਾ ਅਜ਼ ਸੋਹਬਤ ਦੋਸਤ ਰੰਜਮ ਕਿ ਅਖਲਾਕ ਬਦਮ ਹੁਸਨ ਨੁਮਾਇਦ। ਮੈਂ ਦੋਸਤਾਂ ਤੋਂ ਇਸ ਵਾਸਤੇ ਔਖਾ, ਇਹ ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੇ ਕੰਡਿਆਂ ਨੂੰ ਫੁੱਲ ਕਹਿੰਦੇ ਨੇ, ਖੁਸ਼ਾਮਦ ਕਰਦੇ ਨੇ। ਔਰ ਇਹ ਫਕੀਰ ਇੰਜ ਕਹਿੰਦਾ ਹੈ, ਇਹ ਖੁਸ਼ਾਮਦ ਗੋਏ ਚੰਦੀ ਇਬਲੇ ਹਾਂ। ਖੁਸ਼ਾਮਦ ਕਰਨ ਵਾਲੇ ਮਨੁੱਖ ਜਾਹਿਲ ਹੁੰਦੇ ਨੇ, ਮੂਰਖ ਹੁੰਦੇ ਨੇ। ਇਹ ਖੁਸ਼ਾਮਦ ਗੋਏ ਚੰਦੀ ਇਬਲੇ ਹਾਂ, ਰਹਿਜ਼ਨਾਨਦ ਰਹਿਜ਼ਨਾਨਦ ਰਹਿਜ਼ਨਾ। ਰਹਿਜ਼ਨ ਕਹਿੰਦੇ ਨੇ ਡਾਕੂ ਨੂੰ, ਇਹ ਡਾਕੂ ਨੇ, ਇਹ ਡਾਕੂ ਨੇ, ਇਹ ਡਾਕੂ ਨੇ, ਜਿਹੜੀ ਗੱਲ ਵਧਾ ਕੇ ਬਿਆਨ ਕਰਦੇ ਨੇ, ਖੁਸ਼ਾਮਦ ਕਰਦੇ ਨੇ, ਅਗਲੇ ਦਾ ਸਾਰਾ ਵਿਕਾਸ ਹੀ ਰੋਕ ਕੇ ਰੱਖ ਦਿੰਦੇ ਨੇ, ਕਿਉਂਕਿ ਜਿਹੜੀ ਖੂਬੀ ਉਸ ਦੇ 'ਚ ਹੈ ਹੀ ਨਹੀਂ ਤੇ ਉਸ ਖੂਬੀ ਦੀ ਉਪਮਾ ਕਰੀ ਜਾਣੀ ਹੈ, ਬੰਦਾ ਉਸ ਖੂਬੀ ਨੂੰ ਪ੍ਰਾਪਤ ਕਰੇਗਾ ਹੀ ਨਹੀਂ, ਕਿਉਂਕਿ ਉਪਮਾ ਤੇ ਹੋ ਹੀ ਰਹੀ ਹੈ, ਉਹਦਾ ਵਿਕਾਸ ਰੁਕ ਜਾਏਗਾ। ਇਸ ਵਾਸਤੇ ਇਹ ਕਹਿੰਦਾ ਇਹ ਡਾਕੂ ਨੇ, ਇਹ ਡਾਕੂ ਨੇ, ਇਹ ਡਾਕੂ ਨੇ। ਔਰ ਅਕਸਰ ਛੋਟੇ ਮਨੁੱਖਾਂ ਨੂੰ ਖੁਸ਼ਾਮਦ ਸੁਣਨ ਦੀ ਆਦਤ ਹੁੰਦੀ ਹੈ, ਪ੍ਰਸੰਨ ਹੁੰਦੇ ਨੇ, ਖੁਸ਼ ਹੁੰਦੇ ਨੇ, ਉਹਨਾਂ ਨੂੰ ਕੋਈ ਵਧਾ ਕੇ ਬਿਆਨ ਕਰੇ। ਇਹ ਫਕੀਰ ਕਹਿੰਦਾ ਹੈ, ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਦੀ ਸੋਹਬਤ ਤੋਂ ਬੜਾ ਦੁਖੀ ਹਾਂ, ਮਿੱਤਰਾਂ ਤੋਂ ਬੜਾ ਦੁਖੀ ਹਾਂ। ਕਿਉਂ? ਕਿ ਅਖਲਾਕ ਬਦਮ ਹੁਸਨ ਨੁਮਾਇਦ, ਮੇਰੀ ਬਦ ਅਖਲਾਕੀ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੇ ਨੇ, ਭਾਵ ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ। ਅੱਗੇ ਚੱਲ ਕੇ ਫਕੀਰ ਕਹਿੰਦਾ ਹੈ, ਐਬਮ ਹੁਨਰੋ ਕਮਾਲ ਬੀਨਦ ਖਾਰਮ ਗੁਲ ਯਾਸਮੀਨ ਨਮਾਇਦ। ਐਬ ਕਹਿੰਦੇ ਨੇ ਗੁਨਾਹਾਂ ਨੂੰ, ਔਗਣਾਂ ਨੂੰ। ਮੇਰੇ ਪਾਪਾਂ ਨੂੰ ਪੁੰਨ ਆਖਦੇ ਨੇ, ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੀਆਂ ਗਲਤੀਆਂ ਨੂੰ ਨੇਕੀਆਂ ਕਹਿੰਦੇ ਨੇ। ਖਾਰਮ ਗੁਲ ਯਾਸਮੀਨ ਨਮਾਇਦ, ਖਾਰ ਕਹਿੰਦੇ ਨੇ ਕੰਡਿਆਂ ਨੂੰ, ਖਾਰਮ। ਯਾਸਮੀਨ ਕਹਿੰਦੇ ਨੇ ਇਹ ਫੁੱਲ, ਨਰਗਜ਼ੀ ਫੁੱਲ। ਖਾਰ ਯਾਸਮੀਨ ਨਮਾਇਦ, ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ ਨੇ, ਮੇਰੀ ਬਦ ਅਖਲਾਕੀ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੇ ਨੇ। ਮੈਂ ਇਹਨਾਂ ਦੋਸਤਾਂ ਤੋਂ ਬੜਾ ਦੁਖੀ ਹਾਂ, ਇਹਨਾਂ ਮਿੱਤਰਾਂ ਤੋਂ ਬੜਾ ਦੁਖੀ ਹਾਂ। ਅਗਾਂਹ ਚੱਲ ਕੇ ਬੜੀ ਕੀਮਤੀ ਗੱਲ ਇਹ ਫਕੀਰ ਕਰਦਾ ਹੈ, ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਤਾ ਐਬੇ ਮਰਾ ਬਾ ਮਨ ਨੁਮਾਇਦ। ਉਹ ਬੇਬਾਕ ਦੁਸ਼ਮਣ ਕਿੱਥੇ ਹੈ, ਮੈਂ ਲੱਭ ਰਿਹਾ, ਜਿਹੜਾ ਮੇਰੇ ਮੂੰਹ ਦੇ ਉੱਤੇ ਮੇਰੇ ਔਗਣਾਂ ਦਾ ਜ਼ਿਕਰ ਕਰੇ, ਕਮ ਸੇ ਕਮ ਮੈਨੂੰ ਪਤਾ ਤੇ ਚੱਲੇ।
ਮੈਂ ਅਰਜ਼ ਕਰਾਂ, ਇੱਕ ਮਿੱਤਰ ਕਿਸੇ ਵਿੱਚ ਅਗਰ ਔਗਣ ਹਨ ਤਾਂ ਨਹੀਂ ਦੇਖ ਸਕਦਾ। ਚਲੋ ਮੈਂ ਇਹਨੂੰ ਥੋੜਾ ਜਿਹਾ ਇਸ ਦੇ ਟਾਈਮ ਲਵਾਂ। ਇੱਕ ਕਹਿੰਦੇ ਨੇ ਦੋਖ ਦ੍ਰਿਸ਼ਟ, ਇੱਕ ਕਹਿੰਦੇ ਨੇ ਸ਼ੁਭ ਦ੍ਰਿਸ਼ਟ। ਅਗਰ ਅਗਲਾ ਮਿੱਤਰ ਹੈ ਤਾਂ ਮਨੁੱਖ ਦੀ ਦ੍ਰਿਸ਼ਟੀ ਸ਼ੁਭ ਹੁੰਦੀ ਹੈ। ਸ਼ੁਭ ਤੋਂ ਮੁਰਾਦ ਉਹਦੇ 'ਚ ਗੁਣ ਵੇਖਦਾ, ਔਗਣ ਨਹੀਂ ਵੇਖਦਾ। ਜਿਵੇਂ ਮਾਂ ਆਪਣੇ ਬੱਚੇ 'ਚ ਗੁਣ ਵੇਖਦੀ ਹੈ, ਖੂਬੀਆਂ ਵੇਖਦੀ ਹੈ, ਔਗਣ ਨਹੀਂ ਵੇਖਦੀ। ਇਹਨੂੰ ਕਹਿੰਦੇ ਨੇ ਸ਼ੁਭ ਦ੍ਰਿਸ਼ਟ। ਮਿੱਤਰ ਦੇ 'ਚ ਮਨੁੱਖ ਗੁਣਾਂ ਨੂੰ ਵੇਖਦਾ ਹੈ ਕਿਉਂਕਿ ਦ੍ਰਿਸ਼ਟੀ ਸ਼ੁਭ ਹੈ। ਦੁਸ਼ਮਣ ਦੇ 'ਚ ਔਗਣਾਂ ਨੂੰ ਦੇਖਦਾ ਹੈ ਕਿਉਂਕਿ ਦ੍ਰਿਸ਼ਟੀ ਦੋਖ ਦ੍ਰਿਸ਼ਟ, ਦ੍ਰਿਸ਼ਟੀ ਦੋਖ ਹੈ, ਅਸ਼ੁਭ ਦ੍ਰਿਸ਼ਟੀ ਹੈ। ਇਹਦਾ ਇਹ ਮਤਲਬ ਨਹੀਂ ਕਿ ਮਿੱਤਰ ਦੇ 'ਚ ਔਗਣ ਨਹੀਂ ਨੇ, ਪਰ ਔਗਣਾਂ ਨੂੰ ਵੇਖਣ ਵਾਸਤੇ ਦੋਖ ਦ੍ਰਿਸ਼ਟੀ ਚਾਹੀਦੀ ਹੈ। ਉਹ ਮਿੱਤਰ ਕੋਲ ਹੈ ਨਹੀਂ, ਉਹ ਤੇ ਸ਼ੁਭ ਦ੍ਰਿਸ਼ਟ ਰੱਖਦਾ ਹੈ, ਗੁਣ ਦੇਖਦਾ ਹੈ। ਤੇ ਜਿਹਦੇ 'ਚ ਔਗਣ ਦਿਖਾਈ ਦੇ ਰਹੇ ਨੇ, ਇਹਦਾ ਇਹ ਮਤਲਬ ਨਹੀਂ ਉਹਦੇ 'ਚ ਗੁਣ ਨਹੀਂ ਨੇ ਕੋਈ, ਗੁਣ ਤੇ ਹੈਗੇ ਨੇ, ਪਰ ਦ੍ਰਿਸ਼ਟੀ ਦੇਖਣ ਵਾਲੀ ਦੋਖ ਹੈ। ਦੋਖ ਦ੍ਰਿਸ਼ਟ ਬੜੀ ਗਹਿਰੀ ਵੇਖਦੀ ਹੈ। ਸ਼ੁਭ ਦ੍ਰਿਸ਼ਟ ਮਨੁੱਖ ਨੂੰ ਉੱਪਰੋਂ ਉੱਪਰੋਂ ਵੇਖਦਾ ਹੈ। ਉੱਪਰੋਂ ਉੱਪਰੋਂ ਹਰ ਮਨੁੱਖ ਚੰਗਾ ਹੈ, ਇਹ ਵੀ ਮੈਂ ਅਰਜ਼ ਕਰਦਾ। ਉੱਪਰੋਂ ਉੱਪਰੋਂ ਹਰ ਮਨੁੱਖ ਨੇ ਨੇਕੀਆਂ ਰੱਖੀਆਂ ਨੇ, ਚੰਗਿਆਈਆਂ ਨੂੰ ਰੱਖੀਆਂ। ਸ਼ੁਭ ਦ੍ਰਿਸ਼ਟੀ ਰੱਖਣ ਵਾਲਾ ਮਨੁੱਖ ਉੱਪਰੋਂ ਉੱਪਰੋਂ ਹੀ ਵੇਖਦਾ, ਬਸ ਮੂੰਹ ਮੱਥਾ ਵੇਖਦਾ। ਦੋਖ ਦ੍ਰਿਸ਼ਟ ਰੱਖਣ ਵਾਲਾ ਤੇ ਖਲੜੀ ਉਧੇੜਦਾ। ਹੁਣ ਖਲੜੀ ਦੇ ਥੱਲੇ ਤੇ ਮਿੰਝ, ਮਾਸ, ਚਰਬੀ, ਦੁਰਗੰਧ ਹੈ, ਹੋਰ ਕੀ ਹੈ? ਗਹਿਰਾ ਜੋ ਦੇਖਦਾ ਹੈ। ਜਦ ਵੀ ਕਿਸੇ ਨੂੰ ਗਹਿਰਾ ਦੇਖੋਗੇ, ਬੜਾ ਕੁਝ ਅਸ਼ੁਭ ਮਿਲ ਸਕਦਾ ਹੈ। ਕਿਉਂ? ਅਸ਼ੁਭ ਮਨੁੱਖ ਨੇ ਛੁਪਾਇਆ ਹੋਇਆ ਹੈ। ਜਿਵੇਂ ਗੰਦਗੀ ਨੂੰ ਢੱਕ ਕੇ ਰੱਖਣਾ ਪੈਂਦਾ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ। ਫੁੱਲਾਂ ਦੇ ਉੱਤੇ ਚਾਦਰ ਪਾਉਣ ਦੀ ਲੋੜ ਨਹੀਂ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਜੋ ਕੁਝ ਵੀ ਢੱਕਿਆ ਜਾਂਦਾ ਹੈ, ਹਮੇਸ਼ਾ ਡਸਟ ਨੂੰ, ਗੰਦਗੀ ਨੂੰ ਢੱਕਿਆ ਜਾਂਦਾ ਹੈ। ਮਨੁੱਖ ਨੇ ਵੀ ਜੋ ਕੁਝ ਢੱਕਿਆ ਹੈ ਉਹ ਚੰਗਾ ਨਹੀਂ ਹੋਵੇਗਾ, ਇਹ ਵੀ ਮੈਂ ਅਰਜ਼ ਕਰਦਾ। ਔਰ ਹਰ ਮਨੁੱਖ ਨੇ ਕੁਝ ਨਾ ਕੁਝ ਢੱਕਿਆ ਹੁੰਦਾ ਹੈ। ਦੋਖ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਪਰਦੇ ਇੱਕ ਪਾਸੇ ਕਰਦਾ ਹੈ ਔਰ ਦੋਖ ਦੇਖਦਾ ਹੈ। ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਹੋ ਸਕਦਾ ਹੋਰ ਵੀ ਪਰਦੇ ਪਾ ਦੇਵੇ, ਉਹ ਜੋ ਦੋਖ ਨੇ ਉਹ ਨਾ ਦਿਖਾਈ ਦੇਣ। ਪਰਮਾਤਮਾ ਦਾ ਇਹ ਗੁਣ ਹੈ, ਸਤਿਗੁਰੂ ਢਾਕ ਲਿਆ ਮੋਏ ਪਾਪੀ ਪੜਦਾ, ਉਹ ਤੇ ਪਰਦੇ ਪਾਉਂਦਾ ਹੈ। ਪਰਮਾਤਮਾ ਔਗਣਾਂ ਤੇ ਸਾਡੇ ਪਰਦੇ ਪਾਉਂਦਾ ਹੈ। ਦੇਖੋ, ਸਾਡਾ ਮਨ ਵੀ ਐਸਾ ਬਣਾ ਦਿੱਤਾ ਹੈ। ਹੁਣ ਐਸਾ ਕਿਹੜਾ ਮਨ ਹੈ ਦਿਨ ਦੇ ਵਿੱਚ ਕਿਸੇ ਵਕਤ ਬੁਰਾ ਨਾ ਸੋਚਦਾ ਹੋਵੇ, ਲੇਕਿਨ ਕਿਸੇ ਨੂੰ ਕੁਝ ਨਹੀਂ ਪਤਾ। ਪ੍ਰਭੂ ਨੇ ਪਰਦਾ ਪਾਇਆ ਹੋਇਆ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਜੋ ਕੁਝ ਮਨੁੱਖ ਨੇ ਛੁਪਾਇਆ ਹੈ ਉਹ ਠੀਕ ਨਹੀਂ ਹੋਵੇਗਾ, ਕਿਉਂਕਿ ਠੀਕ ਜੋ ਕੁਝ ਆਉਂਦਾ ਉਹ ਤੇ ਬੰਦਾ ਹਥੇਲੀ ਤੇ ਲਈ ਫਿਰਦਾ, ਮੈਂ ਇਹ ਕੀਤਾ, ਮੈਂ ਇਹ ਕੀਤਾ, ਮੈਂ ਇਹ ਕੀਤਾ। ਹਮੇਸ਼ਾ ਗਲਤੀਆਂ ਨੂੰ ਮਨੁੱਖ ਛੁਪਾਉਂਦਾ ਹੈ, ਗੰਦਗੀ ਨੂੰ ਛੁਪਾਉਂਦਾ ਹੈ, ਔਗਣਾਂ ਨੂੰ ਛੁਪਾਉਂਦਾ ਹੈ। ਇਹਦੇ ਉੱਤੇ ਮੈਂ ਆਪਣੀ ਇੱਕ ਅਨੁਭਵੀ ਘਟਨਾ ਤੁਹਾਨੂੰ ਸਰਵਣ ਕਰਾਵਾਂ। ਦੇਸ਼ ਦੀ ਵੰਡ ਸੰਨ ਸੈਂਤਾਲੀ ਚ ਹੋਈ। ਮੇਰਾ ਇੱਕ ਕਲਾਸ ਫੈਲੋ ਗਾਲਬਨ ਵੀਹ ਪੱਚੀ ਸਾਲ ਬਾਅਦ ਮੈਨੂੰ ਜੋਧਪੁਰ ਦੇ ਵਿੱਚ ਮਿਲਿਆ। ਰੱਬ ਦੀ ਨੇਤ ਸਤਿਗੁਰਾਂ ਨੇ ਮੈਨੂੰ ਆਪਣੇ ਪ੍ਰਚਾਰ ਖੇਤਰ ਦੇ ਵਿੱਚ ਲੈ ਲਿਆ। ਉਹ ਰੇਲ ਦਾ ਇੰਜਨ ਚਲਾਉਂਦਾ ਸੀ, ਡਰਾਈਵਰ ਸੀ। ਜੋਧਪੁਰ ਤੋਂ ਫੁਲੇਰਾ ਜੈਪੁਰ ਤੱਕ ਚੱਲਦਾ ਸੀ, ਅਪ ਡਾਊਨ ਕਰਦਾ ਸੀ। ਉਹਨੂੰ ਕਿਧਰੇ ਪਤਾ ਚੱਲਿਆ ਵੀ ਇੱਥੇ ਜਿਹੜਾ ਪ੍ਰਚਾਰਕ ਆਇਆ ਇਹ ਮੇਰਾ ਕਲਾਸ ਫੈਲੋ ਹੈ।
ਸੱਤ ਦਿਨ ਦੀ ਉਹਨੇ ਛੁੱਟੀ ਲੈ ਲਈ, ਹਫ਼ਤਾ ਮੈਂ ਰਹਿਣਾ ਸੀ। ਮੈਨੂੰ ਮਿਲਣ ਵਾਸਤੇ ਆਇਆ, ਬੜੇ ਪਿਆਰ ਨਾਲ ਮਿਲਿਆ, ਉਹਦੀ ਅੱਖਾਂ ਵੀ ਭਰ ਆਈਆਂ। ਉਂਝ ਵੀ ਪਿਆਰ ਵਾਲੀ ਉਹ ਮੂਰਤੀ ਸੀ, ਸ਼ਰੀਫ ਵੀ ਬੜਾ। ਇੱਕ ਦਿਨ ਦੀ ਸੰਗਤ ਵਿੱਚ ਬੜਾ ਖੁੱਲ ਗਿਆ, ਕਿਉਂਕਿ ਬਚਪਨ ਦੀ ਦੋਸਤੀ ਸੀ, ਛੋਟੇ ਹੁੰਦਿਆਂ ਪ੍ਰਾਇਮਰੀ ਸਕੂਲ ਦੇ ਵਿੱਚ ਇਕੱਠੇ ਹੀ ਬੈਠਣਾ, ਪੰਜਵੀਂ ਤੱਕ ਇਕੱਠੇ ਬੈਠਦੇ ਰਹੇ। ਦੂਜੇ ਦਿਨ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਮੈਂ ਇੱਕ ਤੁਹਾਨੂੰ ਰਾਜ਼ ਦੀ ਗੱਲ ਦੱਸਣ ਲੱਗਾ, ਮੈਂ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ, ਮੈਂ ਆਪਣੇ ਮਾਂ-ਬਾਪ ਬੱਚੇ ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ। ਅੱਜ ਤੱਕ ਮੈਂ ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ, ਲੇਕਿਨ ਇੱਕ ਵਾਅਦਾ ਕਰੋ ਕਿਸੇ ਨੂੰ ਦੱਸੋਗੇ ਨਹੀਂ। ਮੈਂ ਇੱਕ ਗੱਲ ਹੈ, ਜੇ ਤੂੰ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ, ਬੱਚਿਆਂ ਨੂੰ ਵੀ ਨਹੀਂ ਦੱਸੀ, ਮਾਂ-ਬਾਪ ਨੂੰ ਵੀ ਨਹੀਂ ਦੱਸੀ, ਮੈਨੂੰ ਵੀ ਨਾ ਦੱਸ। ਮੈਂ ਕਿ ਮੈਂ ਹੱਥ ਜੋੜ ਕੇ ਕਹਿੰਦਾ, ਮੈਨੂੰ ਵੀ ਨਾ ਦੱਸ, ਕਿਉਂਕਿ ਮੇਰਾ ਇਹ ਅਨੁਭਵ ਹੈ, ਜੋ ਕੁਝ ਮਨੁੱਖ ਨੇ ਛੁਪਾਇਆ ਹੁੰਦਾ ਉਹ ਠੀਕ ਨਹੀਂ ਹੁੰਦਾ, ਗੰਦਾ ਹੁੰਦਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਜੋ ਤੂੰ ਰਾਜ਼ ਰੱਖਿਆ, ਛੁਪਾਇਆ, ਉਹ ਠੀਕ ਨਹੀਂ ਹੋਵੇਗਾ। ਤੇਰਾ ਚਿਹਰਾ ਮੇਰੇ ਸਾਹਮਣੇ ਬੜਾ ਸੋਹਣਾ ਹੈ, ਤੇਰੀ ਦੋਸਤੀ ਪੁਰਾਣੀ, ਤੂੰ ਮੈਨੂੰ ਨਾ ਦੱਸ। ਕਹਿੰਦਾ ਹੱਦ ਹੋ ਗਈ, ਮੇਰੇ ਮਨ ਤੇ ਬੜਾ ਬੋਝ ਹੈ, ਤੇ ਮੈਂ ਤੇ ਲੱਭਦਾ ਸੀ ਕੋਈ ਮਿੱਤਰ ਲੱਭੇ ਤੇ ਮੈਂ ਉਹਨੂੰ ਦੱਸਾਂ, ਅੱਜ ਤੁਸੀਂ ਮਿਲੇ ਹੋ ਤੇ ਇਤਨੀ ਗਹਿਰੀ ਗੱਲ, ਰਾਜ਼ ਦੀ ਗੱਲ ਜੋ ਅੱਜ ਤੱਕ ਮੈਂ ਛੁਪਾਈ ਹੈ, ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ, ਤੁਸੀਂ ਇਤਨਾ ਵੀ ਵਾਅਦਾ ਨਹੀਂ ਕਰਦੇ ਕਿਸੇ ਨੂੰ ਦੱਸੋਗੇ ਨਹੀਂ। ਮੈਂ ਕਿਹਾ ਮਿੱਤਰਾ ਗੱਲ ਧਿਆਨ ਨਾਲ ਸੁਣੀ, ਰਾਜ਼ ਤੇਰਾ ਹੈ ਨਾ? ਕਹਿਣ ਲੱਗਾ ਹਾਂ। ਤੇ ਮੈਂ ਕਿਹਾ ਰਾਜ਼ ਤੇਰਾ ਹੈ ਤੇ ਤੂੰ ਆਪਣੇ ਕੋਲ ਨਹੀਂ ਰੱਖ ਸਕਦਾ, ਤੇਰਾ ਰਾਜ਼ ਮੈਂ ਆਪਣੇ ਕੋਲ ਕਿਵੇਂ ਰੱਖਾਂਗਾ? ਜ਼ਰਾ ਅਕਲ ਤੋਂ ਤੇ ਕੰਮ ਲੈ, ਥੋੜੀ ਜਿਹੀ ਅਕਲ ਤੋਂ ਤੇ ਕੰਮ ਲੈ। ਰਾਜ਼ ਤੇਰਾ ਹੈ, ਤੂੰ ਛੁਪਾ ਨਹੀਂ ਸਕਦਾ, ਤੇਰਾ ਰਾਜ਼ ਮੈਂ ਕਿਵੇਂ ਛੁਪਾਵਾਂਗਾ, ਕਦੋਂ ਤੱਕ ਪਰਦੇ ਪਾਵਾਂਗਾ, ਮੈਨੂੰ ਨਹੀਂ ਦੱਸਣਾ। ਮੈਂ ਵਾਅਦਾ ਵੀ ਨਹੀਂ ਕੀਤਾ, ਉਹਨੇ ਦੱਸ ਦਿੱਤਾ। ਤੇ ਦੱਸਣ ਤੋਂ ਬਾਅਦ ਕਹਿੰਦਾ ਹੁਣ ਮੇਰਾ ਹਿਰਦਾ ਹੌਲਾ ਹੋ ਗਿਆ। ਮੈਂ ਕਿਹਾ ਮਿੱਤਰਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ, ਤੂੰ ਆਪਣੇ ਅੰਦਰੋਂ ਪੱਥਰ ਕੱਢ ਕੇ ਮੇਰੇ ਅੰਦਰ ਪਾ ਦਿੱਤਾ। ਤੇ ਮੈਂ ਕਿਹਾ ਬੜਾ ਸੋਹਣਾ ਚਿਹਰਾ ਮੇਰੇ ਸਾਹਮਣੇ ਸੀ ਤੇਰਾ, ਹੁਣ ਕੁਝ ਹੋਰ ਦਿਖਾਈ ਦਿੰਦਾ, ਹੁਣ ਤੂੰ ਮੈਨੂੰ ਕੁਝ ਹੋਰ ਦਿਖਾਈ ਦਿੰਦਾ, ਹੁਣ ਮੈਨੂੰ ਤੂੰ ਡਰਾਵਣਾ ਲੱਗਦਾ, ਹੁਣ ਤੇਰੇ ਕੋਲ ਮੈਂ ਬੈਠਾ ਮੈਨੂੰ ਹੀ ਡਰ ਲੱਗਦਾ। ਤੂੰ ਚੰਗਾ ਨਹੀਂ ਕੀਤਾ, ਆਪਣਾ ਰਾਜ਼ ਦੱਸਿਆ। ਔਰ ਮੈਂ ਇਹ ਅਨੁਭਵ ਤੁਹਾਡੇ ਸਾਹਮਣੇ ਰੱਖ ਰਿਹਾ, ਹਰ ਮਨੁੱਖ ਦਾ ਰਾਜ਼ ਹੁੰਦਾ ਹੈ, ਔਰ ਜੋ ਕੁਝ ਮਨੁੱਖ ਨੇ ਛੁਪਾਇਆ ਉਹ ਠੀਕ ਨਹੀਂ ਹੋਵੇਗਾ, ਠੀਕ ਨਹੀਂ ਹੋਵੇਗਾ। ਦੋਖ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਅਗਲੇ ਦੇ ਪਰਦੇ ਚੁੱਕਦਾ ਹੈ, ਪਰਦਿਆਂ ਦੇ ਥੱਲੇ ਕੀ ਹੈ, ਖਲੜੀ ਉਧੇੜਦਾ ਹੈ। ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਉੱਪਰ ਉੱਪਰ ਵੇਖਦਾ ਹੈ, ਉੱਪਰ ਉੱਪਰ ਤੇ ਹਰ ਮਨੁੱਖ ਸ਼ੁਭ ਹੈ, ਦਾਨੀ ਹੈ, ਗਿਆਨੀ ਹੈ, ਸਤਸੰਗੀ ਹੈ, ਪਾਠ ਕਰਦਾ ਹੈ, ਪੂਜਾ ਕਰਦਾ, ਉੱਪਰੋਂ ਉੱਪਰੋਂ ਤੇ ਹਰ ਬੰਦਾ ਠੀਕ ਹੈ।
ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਉੱਪਰੋਂ ਉੱਪਰੋਂ ਵੇਖਦਾ। ਹੁਣ ਇੱਕ ਮੈਂ ਉਦਾਹਰਣ ਦਿਆਂ, ਮਿੱਤਰ ਹੈ, ਹੁਣ ਸ਼ੁਭ ਦ੍ਰਿਸ਼ਟ ਕਰਕੇ ਉਹਦੇ ਸਾਰੇ ਗੁਣ ਹੀ ਗੁਣ ਦਿਖਾਈ ਦੇ ਰਹੇ ਨੇ। ਕਿਸੇ ਕਾਰਨ ਉਹਦੇ ਨਾਲ ਝਗੜਾ ਹੋ ਗਿਆ, ਲੜਾਈ ਹੋ ਗਈ, ਮਿੱਤਰਤਾ ਦੁਸ਼ਮਣੀ 'ਚ ਬਦਲ ਗਈ, ਹੁਣ ਦ੍ਰਿਸ਼ਟੀ ਵੀ ਬਦਲ ਗਈ, ਦੋਖ ਦ੍ਰਿਸ਼ਟ ਹੋ ਗਈ, ਹੁਣ ਉਹਦੇ 'ਚ ਔਗਣ ਹੀ ਔਗਣ ਦਿਖਾਈ ਦਿੰਦੇ। ਇਹਦਾ ਇਹ ਮਤਲਬ ਨਹੀਂ ਕਿ ਪਹਿਲੇ ਔਗਣ ਨਹੀਂ ਸਨ, ਪਹਿਲੇ ਵੀ ਸਨ, ਪਰ ਪਹਿਲੇ ਦ੍ਰਿਸ਼ਟੀ ਸ਼ੁਭ ਸੀ, ਉੱਪਰੋਂ ਉੱਪਰੋਂ ਵੇਖਦੀ ਸੀ, ਹੁਣ ਦੋਖ ਦ੍ਰਿਸ਼ਟ। ਇਸੇ ਤਰ੍ਹਾਂ ਦੁਸ਼ਮਣ ਦੇ ਵਿੱਚ ਵੀ ਇਹ ਨਹੀਂ ਕਿ ਕੋਈ ਗੁਣ ਨਹੀਂ ਨੇ, ਗੁਣ ਹਨ, ਪਰ ਦੋਖ ਦ੍ਰਿਸ਼ਟ ਹੋਣ ਕਰਕੇ ਮਨੁੱਖ ਗਹਿਰਾ ਦੇਖਦਾ ਹੈ, ਔਗਣਾਂ ਨੂੰ ਦੇਖਦਾ ਹੈ। ਗੁਰਬਾਣੀ ਕਹਿੰਦੀ ਸ਼ੁਭ ਦ੍ਰਿਸ਼ਟ ਰੱਖੋ, ਕਿਸੇ ਦੇ ਪਰਦੇ ਉਧੇੜਨ ਦੀ ਕੀ ਲੋੜ ਹੈ, ਕਿਸੇ ਦੀ ਖਲੜੀ ਉਧੇੜਨ ਦੀ ਕੀ ਲੋੜ ਹੈ। ਖਲੜੀ ਦੇ ਥੱਲੇ ਤੇ ਫਿਰ ਚਰਬੀ ਹੈ, ਦੁਰਗੰਧ ਹੈ, ਖੂਨ ਹੈ, ਹੱਡੀਆਂ ਨੇ। ਤੇ ਹਰ ਮਨੁੱਖ ਨੇ ਕੁਛ ਨਾ ਕੁਛ ਛੁਪਾਇਆ ਹੁੰਦਾ ਹੈ, ਛੁਪਾਇਆ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ।